ਲਓ ਵੀ ਮਿੱਤਰੋ, ਤੁਹਾਡੀ ਜਾਣਕਾਰੀ ਵਿੱਚ ਵਾਧਾ ਕਰਦੀ ਹੋਈ ਅੱਜ ਇੱਕ ਹੋਰ ਵੀਡੀਓ ਲੈ ਕੇ ਆਪਾਂ ਆਏ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਦੇਖਾਂਗੇ ਕਿ ਪੂਰੀ ਦੁਨੀਆ ਦੇ ਵਿੱਚ ਕਿਹੜੇ-ਕਿਹੜੇ ਦੇਸ਼ਾਂ ਕੋਲੇ ਕਿੰਨਾ ਸੋਨਾ ਹੈ, ਸੋਨਾ ਯਾਨੀ ਕਿ ਗੋਲਡ। ਤੇ ਇਹਦੇ ਵਿੱਚ ਇਹ ਵੀਡੀਓ ਵਿੱਚ ਆਪਾਂ ਦੇਖਾਂਗੇ ਟੌਪ ਦੇ ਤੀਹ ਦੇਸ਼ ਕਿਹੜੇ-ਕਿਹੜੇ ਨੇ ਜਿਨ੍ਹਾਂ ਕੋਲੇ ਸੋਨੇ ਦਾ ਰਿਜ਼ਰਵ ਹੈ, ਯਾਨੀ ਕਿ ਸੋਨੇ ਦਾ ਭੰਡਾਰ ਹੈ, ਜਿਨ੍ਹਾਂ ਦੀਆਂ ਬੈਂਕਾਂ ਕੋਲੇ ਸੋਨਾ ਜਮ੍ਹਾਂ ਹੈ। ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ, ਦੇਖਿਓ ਧਿਆਨ ਨਾਲ। ਸਭ ਤੋਂ ਪਹਿਲਾਂ ਤੀਹਵੇਂ ਨੰਬਰ ਤੇ ਜਿਹੜਾ ਦੇਸ਼ ਆਉਂਦਾ ਹੈ ਜੀ, ਉਹ ਹੈ ਸਾਊਥ ਕੋਰੀਆ। ਸਾਊਥ ਕੋਰੀਆ ਕੋਲੇ ਇੱਕ ਸੌ ਚਾਰ ਪੁਆਇੰਟ ਦੋ ਟਨ ਸੋਨਾ ਹੈ ਜੀ। ਇੱਕ ਸੌ ਚਾਰ ਪੁਆਇੰਟ ਦੋ ਟਨ ਦਾ ਮਤਲਬ ਇੱਕ ਸੌ ਚਾਰ ਹਜ਼ਾਰ ਕਿਲੋ ਸੋਨਾ ਸਾਊਥ ਕੋਰੀਆ ਕੋਲੇ ਰਿਜ਼ਰਵ ਹੈ ਜੀ, ਜਿਸ ਦੇ ਨਾਲ ਇਹ ਪੂਰੀ ਦੁਨੀਆ ਵਿੱਚ ਤੀਹਵੇਂ ਨੰਬਰ ਤੇ ਹੈ ਜੀ। ਨੰਬਰ ਉਨੱਤੀ ਤੇ ਦੇਖਾਂਗੇ ਆਪਾਂ, ਇੱਕ ਸੌ ਚੌਦਾਂ ਟਨ ਦੇ ਨਾਲ ਨੰਬਰ ਉਨੱਤੀ ਦੇ ਵਿੱਚ ਗ੍ਰੀਸ ਹੈ ਜੀ। ਪੂਰੀ ਦੁਨੀਆ ਦੇ ਵਿੱਚ ਉਨੱਤੀਵੇਂ ਨੰਬਰ ਤੇ ਗ੍ਰੀਸ ਹੈ ਜੀ, ਜਿਸ ਕੋਲੋਂ ਇੱਕ ਸੌ ਚੌਦਾਂ ਹਜ਼ਾਰ ਟਨ ਸੋਨਾ ਹੈ ਜੀ, ਸੋਨੇ ਦਾ ਰਿਜ਼ਰਵ ਹੈ ਜੀ। ਇੱਕ ਸੌ ਸਤਾਰਾਂ ਟਨ ਦੇ ਨਾਲ ਲੀਬੀਆ ਜੀ ਪੂਰੀ ਦੁਨੀਆ ਦੇ ਵਿੱਚ ਅਠਾਈਵੇਂ ਨੰਬਰ ਦੇ ਹੈ, ਅਠਾਈਵੇਂ ਨੰਬਰ ਤੇ ਹੈ, ਜਿਸ ਕੋਲ ਪੂਰੀ ਦੁਨੀਆ ਦੇ ਵਿੱਚ ਇੱਕ ਸੌ ਸਤਾਰਾਂ ਟਨ ਸੋਨਾ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਪੂਰੀ ਦੁਨੀਆ ਦੇ ਵਿੱਚ ਸਤਾਈਵੇਂ ਨੰਬਰ ਦਾ ਦੇਸ਼, ਜਿਸ ਕੋਲੇ ਇੱਕ ਸੌ ਪੱਚੀ ਹਜ਼ਾਰ ਕਿਲੋ ਸੋਨਾ ਹੈ ਜੀ, ਉਹ ਹੈ ਇਜਿਪਟ। ਇਜਿਪਟ ਸਤਾਈਵੇਂ ਨੰਬਰ ਤੇ ਹੈ ਜੀ ਦੁਨੀਆ ਦੇ ਵਿੱਚ ਸੋਨੇ ਦੇ ਭੰਡਾਰ ਨੂੰ ਲੈ ਕੇ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਛੱਬੀਵੇਂ ਨੰਬਰ ਦਾ ਦੇਸ਼, ਜਿਸ ਕੋਲੇ ਇੱਕ ਸੌ ਛੱਬੀ ਟਨ ਸੋਨਾ ਹੈ ਜੀ, ਉਹ ਹੈਗਾ ਸਵੀਡਨ। ਸਵੀਡਨ ਕੋਲੇ ਇੱਕ ਸੌ ਛੱਬੀ ਟਨ ਸੋਨਾ ਹੈ ਜੀ। ਇੱਕ ਸੌ ਤੀਹ ਟਨ ਦੇ ਨਾਲ ਪੱਚੀਵੇਂ ਨੰਬਰ ਤੇ ਪੂਰੀ ਦੁਨੀਆ ਵਿੱਚ ਇਰਾਕ ਹੈ ਜੀ। ਇਰਾਕ ਕੋਲੇ ਇੱਕ ਸੌ ਤੀਹ ਹਜ਼ਾਰ ਕਿਲੋ ਸੋਨਾ ਹੈ ਜੀ। ਇੱਕ ਸੌ ਪਚਵੰਜਾ ਟਨ ਦੇ ਨਾਲ ਫਿਲੀਪੀਨਸ, ਮਨੀਲਾ, ਫਿਲੀਪੀਨਸ ਚੌਵੀਵੇਂ ਨੰਬਰ ਤੇ ਪੂਰੀ ਦੁਨੀਆ ਦੇ ਵਿੱਚ ਹੈ ਜੀ। ਇੱਕ ਸੌ ਪਚਵੰਜਾ ਹਜ਼ਾਰ ਟਨ ਸੋਨਾ ਹੈ ਜੀ, ਇੱਕ ਸੌ ਪਚਵੰਜਾ ਹਜ਼ਾਰ ਕਿਲੋ ਸੋਨਾ ਹੈ ਜੀ ਫਿਲੀਪੀਨਸ ਕੋਲੇ, ਜਿਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਸੋਨੇ ਦੇ ਭੰਡਾਰ ਨੂੰ ਲੈ ਕੇ ਚੌਵੀਵੇਂ ਨੰਬਰ ਤੇ ਹੈ ਜੀ। ਇਸ ਤੋਂ ਬਾਅਦ ਆ ਗਿਆ ਜੀ ਨੰਬਰ ਤੇਈ ਤੇ ਇੱਕ ਸੌ ਇਕਾਹਠ ਟਨ ਹੈਗਾ ਜੀ ਵੈਨਜ਼ੂਏਲਾ ਕੋਲੇ। ਵੈਨਜ਼ੂਏਲਾ ਕੋਲੇ ਇੱਕ ਸੌ ਇਕਾਹਠ ਹਜ਼ਾਰ ਕਿਲੋ ਸੋਨਾ ਹੈ ਜੀ। ਦੋ ਸੌ ਸਤਾਈ ਟਨ ਦੇ ਨਾਲ ਬਾਈਵੇਂ ਨੰਬਰ ਤੇ ਬੈਲਜੀਅਮ। ਬੈਲਜੀਅਮ ਕੋਲੇ ਦੋ ਸੌ ਸਤਾਈ ਹਜ਼ਾਰ ਕਿਲੋ ਸੋਨੇ ਦਾ ਭੰਡਾਰ ਹੈ ਜੀ, ਜਿਸ ਦੇ ਨਾਲ ਇਹ ਪੂਰੀ ਦੁਨੀਆ ਦੇ ਵਿੱਚ ਸੋਨੇ ਦੇ ਭੰਡਾਰ ਨੂੰ ਲੈ ਕੇ ਬਾਈਵੇਂ ਨੰਬਰ ਤੇ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਨੰਬਰ ਇੱਕੀ। ਇੱਕੀਵੇਂ ਨੰਬਰ ਤੇ ਆ ਗਿਆ ਜੀ ਦੋ ਸੌ ਉਨੱਤੀ ਟਨ ਦੇ ਨਾਲ ਪੋਲੈਂਡ ਦੇਸ਼। ਪੋਲੈਂਡ ਦੇਸ਼ ਇੱਕੀਵੇਂ ਨੰਬਰ ਤੇ ਹੈ ਜੀ। ਆਪਣਾ ਭਾਰਤ ਦੇਸ਼ ਮਹਾਨ ਵੀ ਦੇਖਦੇ ਹਾਂ, ਉਸ ਕੋਲ ਕਿੰਨਾ ਸੋਨਾ ਹੈ ਤੇ ਪੂਰੀ ਦੁਨੀਆ ਦੇ ਵਿੱਚ ਟੌਪ ਦੇ ਤੀਹ ਦੇਸ਼ਾਂ ਵਿੱਚ ਆਉਂਦਾ ਹੈ ਜਾਂ ਨਹੀਂ ਆਉਂਦਾ, ਚੈੱਕ ਕਰਦੇ ਹਾਂ। ਉਸ ਤੋਂ ਬਾਅਦ ਆ ਗਿਆ ਜੀ ਨੰਬਰ ਵੀਹ ਤੇ ਆਸਟਰੀਆ। ਆਸਟਰੀਆ ਕੋਲ ਦੋ ਸੌ ਅੱਸੀ ਟਨ ਸੋਨਾ ਹੈ ਜੀ, ਨੰਬਰ ਵੀਹ ਤੇ ਆਸਟਰੀਆ। ਨੰਬਰ ਉੱਨੀ ਤੇ ਆ ਗਿਆ ਜੀ ਸਪੇਨ। ਸਪੇਨ ਕੋਲੇ ਦੋ ਸੌ ਬਿਆਸੀ ਹਜ਼ਾਰ ਕਿਲੋ ਸੋਨਾ ਹੈ ਜੀ। ਦੋ ਸੌ ਸਤਾਸੀ ਹਜ਼ਾਰ ਕਿਲੋ ਸੋਨੇ ਦੇ ਨਾਲ ਲੈਬਨਾਨ ਪੂਰੀ ਦੁਨੀਆ ਦੇ ਵਿੱਚ ਅਠਾਈਵੇਂ ਨੰਬਰ ਤੇ ਹੈ ਜੀ, ਜਿਸ ਕੋਲੇ ਦੋ ਸੌ ਸਤਾਸੀ ਟਨ ਸੋਨੇ ਦਾ ਭੰਡਾਰ ਹੈ ਜੀ।
ਇਸ ਤੋਂ ਬਾਅਦ ਆ ਗਿਆ ਜੀ United Kingdom. United Kingdom, England, ਜਿਨ੍ਹਾਂ ਨੇ ਸਾਡੇ ਦੇਸ਼ ਤੇ ਰਾਜ ਕੀਤਾ ਸੀ, ਉਸ ਕੋਲੇ ਤਿੰਨ ਸੌ ਦਸ ਟਨ ਸੋਨਾ ਹੈ ਜੀ, ਤਿੰਨ ਸੌ ਦਸ ਹਜ਼ਾਰ ਕਿਲੋ। ਵੈਸੇ ਤਿੰਨ ਸੌ ਦਸ ਟਨ ਦੇ ਵਿੱਚੋਂ ਤਾਂ ਡੇਢ ਦੋ ਸੌ ਟਨ ਤਾਂ ਪੂਰੇ ਇੰਡੀਆ ਦਾ ਹੀ ਹੋਊਗਾ। ਜਦੋਂ ਆਪਣਾ ਦੇਸ਼ ਗੁਲਾਮ ਹੁੰਦਾ ਸੀ ਇਹਨਾਂ ਦਾ, ਉਦੋਂ ਇਹਨਾਂ ਨੇ ਬਹੁਤ ਸਾਰਾ ਸੋਨਾ ਆਪਦੇ ਦੇਸ਼ ਭੇਜਿਆ ਸੀ। ਤੇ ਇਸ ਦੇ ਨਾਲ ਹੀ ਇਹ ਹੈਗਾ ਜੀ ਸਤਾਈਵੇਂ ਨੰਬਰ ਤੇ, ਇਹਨਾਂ ਕੋਲੇ ਤਿੰਨ ਸੌ ਦਸ ਟਨ ਸੋਨਾ ਹੈ ਜੀ। ਨੰਬਰ ਸੋਲਾਂ ਤੇ ਆ ਗਿਆ ਜੀ ਤਿੰਨ ਸੌ ਤੇਈ ਟਨ ਦੇ ਨਾਲ ਸਾਊਦੀ ਅਰੇਬੀਆ। ਸਾਊਦੀ ਅਰੇਬੀਆ ਸੋਲ੍ਹਵੇਂ ਨੰਬਰ ਤੇ ਹੈ, ਜਿਸ ਕੋਲ ਤਿੰਨ ਸੌ ਤੇਈ ਟਨ ਸੋਨਾ ਹੈ ਜੀ। ਉਸ ਤੋਂ ਬਾਅਦ ਆ ਗਿਆ ਨੰਬਰ ਪੰਦਰਾਂ ਤੇ ਕਜ਼ਾਕਿਸਤਾਨ। ਕਜ਼ਾਕਿਸਤਾਨ ਕੋਲੇ ਤਿੰਨ ਸੌ ਇਕਿਆਸੀ ਟਨ ਸੋਨਾ ਹੈ ਜੀ। ਉਸ ਤੋਂ ਬਾਅਦ ਨੰਬਰ ਚੌਦਾਂ ਤੇ ਆ ਗਿਆ ਜੀ ਪੁਰਤਗਾਲ। ਚੌਦ੍ਹਵੇਂ ਨੰਬਰ ਤੇ ਹੈ ਜੀ ਪੁਰਤਗਾਲ, ਜਿੱਥੋਂ ਦਾ ਮਸ਼ਹੂਰ ਖਿਡਾਰੀ ਕ੍ਰਿਸਟੀਆਨੋ ਰੋਨਾਲਡੋ ਹੈ ਜੀ। ਉਹਨਾਂ ਕੋਲੇ ਤਿੰਨ ਸੌ ਤਿਰਾਸੀ ਟਨ ਸੋਨਾ, ਤਿੰਨ ਸੌ ਤਿਰਾਸੀ ਹਜ਼ਾਰ ਕਿਲੋ ਸੋਨਾ ਹੈ ਜੀ। ਸੋਨੇ ਦਾ ਭੰਡਾਰ ਹੈ ਜੀ, ਇਹਨਾਂ ਦੀਆਂ ਬੈਂਕਾਂ ਕੋਲੇ ਰਿਜ਼ਰਵ ਪਿਆ ਜੀ ਇੰਨਾ ਸੋਨਾ। ਨੰਬਰ ਤੇਰਾਂ ਤੇ ਆ ਗਿਆ ਜੀ ਤਿੰਨ ਸੌ ਨੱਬੇ ਟਨ ਦੇ ਨਾਲ ਉਜ਼ਬੇਕਿਸਤਾਨ। ਉਜ਼ਬੇਕਿਸਤਾਨ ਤੇਰ੍ਹਵੇਂ ਨੰਬਰ ਤੇ ਹੈ ਜੀ। ਨੰਬਰ ਬਾਰਾਂ ਤੇ ਆ ਗਿਆ ਜੀ ਤਾਈਵਾਨ। ਤਾਈਵਾਨ ਕੋਲੇ ਚਾਰ ਸੌ ਚੌਵੀ ਟਨ ਸੋਨਾ ਹੈ ਜੀ। ਨੰਬਰ ਗਿਆਰਾਂ ਤੇ ਆ ਗਿਆ ਜੀ ਟਰਕੀ। ਟਰਕੀ ਕੋਲੇ ਚਾਰ ਸੌ ਉਨਾਨਵੇਂ ਟਨ, ਚਾਰ ਸੌ ਨੜਿਨਵੇਂ ਟਨ ਸੋਨਾ ਹੈ ਜੀ। ਨੰਬਰ ਦਸ ਤੇ ਆ ਗਿਆ ਜੀ ਨੀਦਰਲੈਂਡ। ਨੀਦਰਲੈਂਡ ਕੋਲੇ ਛੇ ਸੌ ਬਾਰਾਂ ਹਜ਼ਾਰ ਕਿਲੋ, ਛੇ ਸੌ ਬਾਰਾਂ ਟਨ ਸੋਨਾ ਹੈ ਜੀ, ਜਿਸ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਨੀਦਰਲੈਂਡ ਦਸਵੇਂ ਨੰਬਰ ਦਾ ਦੇਸ਼ ਹੈ ਜੀ। ਸੋਨੇ ਦੇ ਭੰਡਾਰ ਨੂੰ ਲੈ ਕੇ ਨੌਵੇਂ ਨੰਬਰ ਤੇ ਆ ਗਿਆ ਜੀ ਸਾਡਾ ਭਾਰਤ ਦੇਸ਼ ਮਹਾਨ। ਸਾਡਾ ਭਾਰਤ ਦੇਸ਼ ਪੂਰੀ ਦੁਨੀਆ ਦੇ ਵਿੱਚ ਨੌਵੇਂ ਨੰਬਰ ਤੇ ਹੈ, ਜਿਸ ਕੋਲ ਸੱਤ ਸੌ ਪਚਾਸੀ ਟਨ, ਸੱਤ ਸੌ ਪਚਾਸੀ ਹਜ਼ਾਰ ਕਿਲੋ ਸੋਨਾ ਹੈ ਜੀ। ਇੰਡੀਆ ਇਸ ਦੇ ਨਾਲ ਹੀ ਨੌਵੇਂ ਨੰਬਰ ਤੇ ਹੈ ਜੀ ਸੋਨੇ ਦੇ ਭੰਡਾਰ ਨੂੰ ਲੈ ਕੇ। ਇੰਡੀਆ ਕੋਲੇ ਇੰਨਾ ਸੋਨਾ ਰਿਜ਼ਰਵ ਪਿਆ ਜੀ। ਨੰਬਰ ਅੱਠ ਤੇ ਆ ਗਿਆ ਜੀ ਜਾਪਾਨ। ਜਾਪਾਨ ਕੋਲੇ ਅੱਠ ਸੌ ਛਿਆਲੀ ਟਨ ਸੋਨਾ ਹੈ ਜੀ ਅੱਠਵੇਂ ਨੰਬਰ ਤੇ। ਨੰਬਰ ਸੱਤ ਤੇ ਆ ਗਿਆ ਜੀ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਕੋਲੇ ਇੱਕ ਸੌ ਇੱਕ ਹਜ਼ਾਰ ਚਾਲੀ ਟਨ, ਇੱਕ ਹਜ਼ਾਰ ਚਾਲੀ ਹਜ਼ਾਰ ਕਿਲੋ ਸੋਨਾ ਰਿਜ਼ਰਵ ਹੈ ਜੀ ਸਵਿਟਜ਼ਰਲੈਂਡ ਕੋਲੇ, ਜਿਸ ਦੇ ਨਾਲ ਸਵਿਟਜ਼ਰਲੈਂਡ ਦੁਨੀਆ ਦਾ ਸੱਤਵੇਂ ਨੰਬਰ ਦਾ ਦੇਸ਼ ਹੈ ਜਿਸ ਕੋਲੇ ਸੋਨੇ ਦਾ ਭੰਡਾਰ ਹੈ ਜੀ। ਉਸ ਤੋਂ ਬਾਅਦ ਆ ਗਿਆ ਜੀ ਚਾਈਨਾ। ਚਾਈਨਾ ਕੋਲੇ ਉੱਨੀ ਸੌ ਅਠਤਾਲੀ ਟਨ ਸੋਨਾ ਹੈ ਜੀ, ਉੱਨੀ ਸੌ ਅਠਤਾਲੀ ਹਜ਼ਾਰ ਕਿਲੋ ਸੋਨੇ ਦਾ ਭੰਡਾਰ ਹੈ ਜੀ ਚਾਈਨਾ ਕੋਲੇ, ਛੇਵੇਂ ਨੰਬਰ ਤੇ ਜੀ ਪੂਰੀ ਦੁਨੀਆ ਵਿੱਚ। ਨੰਬਰ ਪੰਜ ਤੇ ਆ ਗਿਆ ਜੀ ਰਸ਼ੀਆ। ਰਸ਼ੀਆ ਕੋਲੇ ਬਾਈ ਸੌ ਉਨੱਤੀ ਟਨ ਸੋਨਾ ਹੈ ਜੀ। ਨੰਬਰ ਚਾਰ ਤੇ ਆ ਗਿਆ ਜੀ ਫਰਾਂਸ। ਫਰਾਂਸ ਕੋਲੇ ਚੌਵੀ ਸੌ ਸੈਂਤੀ ਟਨ ਸੋਨਾ ਹੈ ਜੀ। ਨੰਬਰ ਤਿੰਨ ਤੇ ਆ ਗਿਆ ਜੀ ਇਟਲੀ। ਇਟਲੀ ਕੋਲੇ ਦੋ ਹਜ਼ਾਰ ਚਾਰ ਸੌ ਬਵੰਜਾ ਟਨ ਸੋਨੇ ਦਾ ਭੰਡਾਰ ਹੈ ਜੀ, ਜਿਸ ਦੇ ਨਾਲ ਇਟਲੀ ਸੋਨੇ ਦੇ ਭੰਡਾਰ ਨੂੰ ਲੈ ਕੇ ਪੂਰੀ ਦੁਨੀਆ ਵਿੱਚ ਤੀਜੇ ਨੰਬਰ ਦਾ ਦੇਸ਼ ਹੈ ਜੀ।
ਉਸ ਤੋਂ ਬਾਅਦ ਆ ਗਿਆ ਜੀ ਨੰਬਰ ਦੋ ਤੇ ਜਰਮਨੀ। ਜਰਮਨੀ ਕੋਲੇ ਤਿੰਨ ਹਜ਼ਾਰ ਤਿੰਨ ਸੌ ਪਚਵੰਜਾ ਟਨ ਸੋਨੇ ਦਾ ਭੰਡਾਰ ਹੈ ਜੀ, ਸੋਨੇ ਦਾ ਰਿਜ਼ਰਵ ਹੈ। ਜਰਮਨੀ ਦੂਜੇ ਨੰਬਰ ਤੇ। ਪਹਿਲੇ ਨੰਬਰ ਤੇ ਦੇਖਦੇ ਹਾਂ ਜੀ ਆਪਾਂ, ਪਹਿਲੇ ਨੰਬਰ ਤੇ ਕਿਹੜਾ ਦੇਸ਼ ਹੈ? ਪਹਿਲੇ ਨੰਬਰ ਤੇ ਹਰ ਵਾਰ ਦੀ ਤਰ੍ਹਾਂ world power United State America ਹੈਗਾ ਜੀ। ਅੱਠ ਹਜ਼ਾਰ ਇੱਕ ਸੌ ਤੇਤੀ ਟਨ ਦੇ ਨਾਲ ਪੂਰੀ ਦੁਨੀਆ ਵਿੱਚ ਸਭ ਤੋਂ ਜ਼ਿਆਦਾ ਸੋਨਾ ਯੂਨਾਈਟਿਡ ਸਟੇਟ ਕੋਲੇ ਹੈ ਜੀ ਰਿਜ਼ਰਵ, ਅੱਠ ਹਜ਼ਾਰ ਇੱਕ ਸੌ ਤੇਤੀ ਟਨ, ਇਕਿਆਸੀ ਸੌ ਤੇਤੀ ਹਜ਼ਾਰ ਕਿਲੋ ਸੋਨਾ ਹੈ ਜੀ ਯੂਨਾਈਟਿਡ ਸਟੇਟ ਅਮਰੀਕਾ ਕੋਲੇ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਇਹ ਜਾਣਕਾਰੀ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਹੋਰ ਤਾਜ਼ਾ ਤਰੀਨ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ ਜਾਂ ਸਬਸਕ੍ਰਾਈਬ। ਤਦ ਤੱਕ ਲਈ ਧੰਨਵਾਦ।